ਸੋ ਮੌਜੂਦ ਹੈ ਮੇਰੇ ਨਾਲ ਸੀਨੀਅਰ congress ਲੀਡਰ rajkumarverka। Verka ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਦੀ congress ਦੇ ਵਰਕਰਾਂ ਦੀ ਪਹਿਲਾ ਕਨਵੈਨਸ਼ਨ ਸੀ, ਪੂਰੀ ਇੱਕ ਮਹਾ ਰੈਲੀ ਰੂਪ ਦੇ ਵਿੱਚ ਆ ਗਈ। ਲੱਗਦਾ ਵੀ congress ਕਾਰਜਕਰਤਾ ਲੋਕ ਸਭਾ ਚੋਣਾਂ ਵਾਸਤੇ ਹੁਣ ਪੱਬਾ ਭਾਰ ਪੈ ਗਏ।
ਵੀ ਇਹ ਪਹਿਲੀ ਦਫਾ ਹੈ ਕਿ ਆਲ ਇੰਡੀਆ congress ਕਮੇਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ congress ਦੇ ਵਰਕਰ ਦੇ ਨਾਲ ਰੂਬਰੂ ਹੋਣ ਵਾਸਤੇ, ਉਹਨਾਂ ਨਾਲ ਸਿੱਧਾ ਸੰਪਰਕ ਤੇ ਸਿੱਧੀ ਗੱਲਬਾਤ ਕਰਨ ਵਾਸਤੇ ਅੱਜ ਇੱਥੇ ਸਮਰਾਲਾ ਵਿਖੇ ਆਏ ਹੈ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਅੱਜ ਜਿਹੜਾ ਸਾਡਾ congress ਦਾ ਕਾਰਿਆਕਰਤਾ ਹੈ, ਉਹਦੇ 'ਚ ਭਾਰੀ ਜੋਸ਼ ਹੈ। ਔਰ congress ਦਾ ਕਾਰਿਆਕਰਤਾ ਹੁਣ ਇਹ ਆਮ ਆਦਮੀ ਪਾਰਟੀ ਜਿਹੜਾ ਬਦਲਾਅ ਦਾ ਨਾਅਰਾ ਦਿੰਦੀ ਸੀ ਨਾ, ਹੁਣ ਅਸਲੀ ਬਦਲਾਅ ਲੈ ਕੇ ਆਉਣਾ ਚਾਹੁੰਦੀ ਹੈ congress ਪਾਰਟੀ। ਔਰ ਜਿੱਥੇ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਇਹ ਬਾਰ-ਬਾਰ ਕਹਿ ਰਹੇ ਹੈ ਕਿ ਪੰਜਾਬ ਬਣੇਗਾ ਹੀਰੋ ਤੇ 14 ਦੇ ਵਿੱਚੋਂ ਜ਼ੀਰੋ। ਹਾਂ, ਮੈਂ ਕਿਹਾ ਸੱਚ ਹੈ ਯਾਰ, ਤੇ 14 ਦੇ ਵਿੱਚੋਂ ਜ਼ੀਰੋ ਭਗਵੰਤ ਮਾਨ ਲੈ ਕੇ ਜਾ ਰਿਹਾ ਵੀ ਇਹ ਗੱਲ ਪੱਕੀ ਹੈ। ਤੇ ਪੰਜਾਬ ਬਣੇਗਾ ਹੀਰੋ ਤੇ ਭਗਵੰਤ ਮਾਨ 14 ਦੇ ਵਿੱਚੋਂ ਜ਼ੀਰੋ, ਇਹ ਗੱਲ ਸੱਚੀ ਹੈ। ਔਰ ਇਹ ਅੱਜ congress ਦੇ ਵਰਕਰ ਦੇ ਵਿੱਚ ਇੱਕ ਜੋਸ਼ ਹੈ ਔਰ ਮੈਂ congress ਵਰਕਰ ਨੂੰ ਵਧਾਈ ਦਿੰਦਾ।
ਕਿਸ ਤਰ੍ਹਾਂ ਦੇਖਦੇ ਹੋ, ਭਾਜਪਾ ਨੇ ਵੀ ਕਿਤੇ ਕਿਤੇ ਸੰਕੇਤ ਦਿੱਤੇ ਆ ਵੀ ਅਮਿਤ ਸ਼ਾਹ ਜਿਵੇਂ ਗੱਠਜੋੜ ਹੋ ਸਕਦਾ ਅਕਾਲੀ ਦਲ ਨਾਲ, ਕਿਸ ਤਰ੍ਹਾਂ ਦੇਖਦੇ ਹੋ, ਇਹ ਪਹਿਲਾਂ ਹੀ ਤਿਆਰੀ ਸੀ ਉਹਨਾਂ ਦੀ?
ਬਈ ਗੱਲ ਨਹੀਂ ਸਮਝੇ, ਕਹਿੰਦੇ ਨਾ ਭੁੱਖੇ ਨੇ ਭੁੱਖੇ ਦੀ ਥਾਲੀ ਫੜੀ ਤੇ ਗਸ਼ ਦੋਨਾਂ ਨੂੰ ਪੈ ਗਈ। ਬਈ ਭੁੱਖਾ ਉਹ ਵੀ ਹੈ, ਭੁੱਖੀ ਉਹ ਵੀ ਹੈ, ਔਰ ਨਾ ਉਹਨਾਂ ਦੇ ਕੁਝ ਪੱਲੇ ਹੈ ਤੇ ਨਾ ਅਕਾਲੀ ਦਲ ਦੇ ਪੱਲੇ ਹੈ, ਨਾ BJP ਦੇ ਪੱਲੇ ਹੈ। ਇਹ ਦੋਨੇ ਵਿਚਾਰੇ ਭੁੱਖੇ ਹੈ, ਇਹ ਖੋਈ ਹੋਈ ਆਪਣੀ ਜ਼ਮੀਨ ਲੱਭਦੇ ਫਿਰਦੇ ਹੀ, ਉਹ ਇਹਨਾਂ ਨੂੰ ਕੁਝ ਨਹੀਂ ਲੱਭਣਾ, ਇਹ ਇਕੱਠੇ ਵੀ ਹੋ ਜਾਣ ਕੋਈ ਨਹੀਂ ਲੱਭਣਾ।
ਸੋ ਇਹ ਸਨ ਸੀਨੀਅਰ congress ਲੀਡਰ rajkumarverka ਜੀ। ਸਪਸ਼ਟ ਕਰਦਾ ਵੀ ਜਿਹੜੇ ਆਉਣ ਵਾਲੇ ਲੋਕ ਸਭਾ ਦੀਆਂ ਜਿਹੜੀਆਂ 13 ਪਲੱਸ 1 14ਵੀਂ ਜਿਹੜੀ ਚੰਡੀਗੜ੍ਹ ਸੀਟ ਆ, ਬਿਲਕੁਲ congress ਹੀ ਪਾਰਟੀ ਜਿੱਤੂਗੀ। ਤੇ ਜਿਹੜੀ ਗੱਠਜੋੜ ਦੀ ਗੱਲ ਕੀਤੀ ਭਾਜਪਾ ਤੇ ਅਕਾਲੀ ਦੇ, ਕਿਤੇ ਨਾ ਕਿਤੇ ਇਹ ਕਿਤੇ ਵੀ ਇਹਨਾਂ ਦਾ ਕੋਈ ਸਰੋਕਾਰ ਨਹੀਂ ਰਹੇਗਾ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ। ਸੋ ਮੌਜੂਦ ਹੈ ਮੇਰੇ ਨਾਲ ਸੀਨੀਅਰ congress ਲੀਡਰ rajkumarverka। Verka ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਦੀ congress ਦੇ ਵਰਕਰਾਂ ਦੀ ਪਹਿਲਾ ਕਨਵੈਨਸ਼ਨ ਸੀ, ਪੂਰੀ ਇੱਕ ਮਹਾ ਰੈਲੀ ਰੂਪ ਦੇ ਵਿੱਚ ਆ ਗਈ। ਲੱਗਦਾ ਵੀ congress ਕਾਰਜਕਰਤਾ ਲੋਕ ਸਭਾ ਚੋਣਾਂ ਵਾਸਤੇ ਹੁਣ ਪੱਬਾ ਭਾਰ ਪੈ ਗਏ।
ਵੀ ਇਹ ਪਹਿਲੀ ਦਫਾ ਹੈ ਕਿ ਆਲ ਇੰਡੀਆ congress ਕਮੇਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ congress ਦੇ ਵਰਕਰ ਦੇ ਨਾਲ ਰੂਬਰੂ ਹੋਣ ਵਾਸਤੇ, ਉਹਨਾਂ ਨਾਲ ਸਿੱਧਾ ਸੰਪਰਕ ਤੇ ਸਿੱਧੀ ਗੱਲਬਾਤ ਕਰਨ ਵਾਸਤੇ ਅੱਜ ਇੱਥੇ ਸਮਰਾਲਾ ਵਿਖੇ ਆਏ ਹੈ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਅੱਜ ਜਿਹੜਾ ਸਾਡਾ congress ਦਾ ਕਾਰਿਆਕਰਤਾ ਹੈ, ਉਹਦੇ 'ਚ ਭਾਰੀ ਜੋਸ਼ ਹੈ। ਔਰ congress ਦਾ ਕਾਰਿਆਕਰਤਾ ਹੁਣ ਇਹ ਆਮ ਆਦਮੀ ਪਾਰਟੀ ਜਿਹੜਾ ਬਦਲਾਅ ਦਾ ਨਾਅਰਾ ਦਿੰਦੀ ਸੀ ਨਾ, ਹੁਣ ਅਸਲੀ ਬਦਲਾਅ ਲੈ ਕੇ ਆਉਣਾ ਚਾਹੁੰਦੀ ਹੈ congress ਪਾਰਟੀ। ਔਰ ਜਿੱਥੇ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਇਹ ਬਾਰ-ਬਾਰ ਕਹਿ ਰਹੇ ਹੈ ਕਿ ਪੰਜਾਬ ਬਣੇਗਾ ਹੀਰੋ ਤੇ 14 ਦੇ ਵਿੱਚੋਂ 0। ਹਾਂ, ਮੈਂ ਕਿਹਾ ਸੱਚ ਹੈ ਯਾਰ, ਤੇ 14 ਦੇ ਵਿੱਚੋਂ 0 ਭਗਵੰਤ ਮਾਨ ਲੈ ਕੇ ਜਾ ਰਿਹਾ ਵੀ ਇਹ ਗੱਲ ਪੱਕੀ ਹੈ। ਤੇ ਪੰਜਾਬ ਬਣੇਗਾ ਹੀਰੋ ਤੇ ਭਗਵੰਤ ਮਾਨ 14 ਦੇ ਵਿੱਚੋਂ 0, ਇਹ ਗੱਲ ਸੱਚੀ ਹੈ। ਔਰ ਇਹ ਅੱਜ congress ਦੇ ਵਰਕਰ ਦੇ ਵਿੱਚ ਇੱਕ ਜੋਸ਼ ਹੈ ਔਰ ਮੈਂ congress ਵਰਕਰ ਨੂੰ ਵਧਾਈ ਦਿੰਦਾ।
ਕਿਸ ਤਰ੍ਹਾਂ ਦੇਖਦੇ ਹੋ, ਭਾਜਪਾ ਨੇ ਵੀ ਕਿਤੇ ਕਿਤੇ ਸੰਕੇਤ ਦਿੱਤੇ ਆ ਵੀ ਅਮਿਤ ਸ਼ਾਹ ਜੀ ਵੀ ਗੱਠਜੋੜ ਹੋ ਸਕਦਾ ਅਕਾਲੀ ਦਲ ਨਾਲ, ਕਿਸ ਤਰ੍ਹਾਂ ਦੇਖਦੇ ਹੋ, ਇਹ ਪਹਿਲਾਂ ਹੀ ਤਿਆਰੀ ਸੀ ਉਹਨਾਂ ਦੀ?
ਬਈ ਗੱਲ ਨਹੀਂ ਸਮਝੇ, ਕਹਿੰਦੇ ਨਾ ਭੁੱਖੇ ਨੇ ਭੁੱਖੇ ਦੀ ਥਾਲੀ ਫੜੀ ਤੇ ਗਸ਼ ਦੋਨਾਂ ਨੂੰ ਪੈ ਗਈ। ਬਈ ਭੁੱਖਾ ਉਹ ਵੀ ਹੈ, ਭੁੱਖੀ ਉਹ ਵੀ ਹੈ, ਔਰ ਨਾ ਉਹਨਾਂ ਦੇ ਕੁਝ ਪੱਲੇ ਹੈ ਤੇ ਨਾ ਅਕਾਲੀ ਦਲ ਦੇ ਪੱਲੇ ਹੈ, ਨਾ BJP ਦੇ ਪੱਲੇ ਹੈ। ਇਹ ਦੋਨੇ ਵਿਚਾਰੇ ਭੁੱਖੇ ਹੈ, ਇਹ ਖੋਈ ਹੋਈ ਆਪਣੀ ਜ਼ਮੀਨ ਲੱਭਦੇ ਫਿਰਦੇ ਹੀ, ਉਹ ਇਹਨਾਂ ਨੂੰ ਕੁਝ ਨਹੀਂ ਲੱਭਣਾ, ਇਹ ਇਕੱਠੇ ਵੀ ਹੋ ਜਾਣ ਕੋਈ ਨਹੀਂ ਲੱਭਣਾ।
ਸੋ ਇਹ ਸਨ ਸੀਨੀਅਰ congress ਲੀਡਰ rajkumarverka ਜੀ। ਸਪਸ਼ਟ ਕਰਦਾ ਵੀ ਜਿਹੜੇ ਆਉਣ ਵਾਲੇ ਲੋਕ ਸਭਾ ਦੀਆਂ ਜਿਹੜੀਆਂ 13 ਪਲੱਸ 1 14ਵੀਂ ਜਿਹੜੀ ਚੰਡੀਗੜ੍ਹ ਸੀਟ ਆ, ਬਿਲਕੁਲ congress ਹੀ ਪਾਰਟੀ ਜਿੱਤੂਗੀ। ਤੇ ਜਿਹੜੀ ਗੱਠਜੋੜ ਦੀ ਗੱਲ ਕੀਤੀ ਭਾਜਪਾ ਤੇ ਅਕਾਲੀ ਦੇ, ਕਿਤੇ ਨਾ ਕਿਤੇ ਇਹ ਕਿਤੇ ਵੀ ਇਹਨਾਂ ਦਾ ਕੋਈ ਸਰੋਕਾਰ ਨਹੀਂ ਰਹੇਗਾ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.